ਮੈਂ ਮਨੀਸ਼ ਕੁਮਾਰ ਮਹਿਤਾ Patiala Timez ਤੋਂ ਅੱਜ ਗੱਲ ਕਰ ਰਿਹਾ ਹਾਂ, ਜਿਹੜੀ ਕਿ ਅੱਜ ਫਤਿਹਪੁਰ ਚੌਂਕ ਤੇ ਇੱਕ ਲੈਬੋਰਟਰੀ ਖੁੱਲੀ ਹੈ। ਮੈਂ ਉਹਦੇ ਸਵਾਗਤ ਕਰਦਾ ਹੈਗਾ। ਤੁਸੀਂ ਅੱਜ ਦੇਖਣਾ ਚਾਹੁੰਦੇ ਹੋ, ਇੱਕ ਇਹ ਅਮਰ ਹਸਪੀਟਲ ਲੈਬੋਰਟਰੀ ਡਾਕਟਰ ਦਿਲਾਵਰ ਤੇ ਡਾਕਟਰ ਹਰਦੀਪ ਪਾਜੀ ਕੰਬੋਜ ਨੇ ਖੋਲੀ ਹੈ। ਅਸੀਂ ਅੱਜ ਦਿਖਾਣਾ ਚਾਹੁੰਦੇ ਹਾਂ, ਫਤਿਹਪੁਰ ਰੋਡ ਚੌਂਕ ਤੇ ਇਹ ਖੋਲੀ ਹੋਈ ਹੈ। ਤੁਸੀਂ ਦੇਖਣਾ ਚਾਹੁੰਦੇ ਹੋ, ਅੱਜ ਤੁਹਾਨੂੰ ਅਸੀਂ ਰੂਬਰੂ ਕਰਾਉਂਦੇ ਹਾਂ ਡਾਕਟਰ ਦਿਲਾਵਰ ਜੀ ਨਾਲ। ਗੱਲਬਾਤ ਕਰਦੇ ਹਾਂ ਵੀ ਇਹ ਲੈਬੋਰਟਰੀ ਇਹਨਾਂ ਨੇ ਖੋਲੀ ਹੈਗੀ ਹੈ। ਅਸੀਂ ਇਹਨਾਂ ਗੱਲਬਾਤ ਕਰਦੇ ਹਾਂ ਕੀ ਡਿਸਕਾਊਂਟ ਦਿੰਦੇ ਹੈ ਤੇ ਇਹ ਅੱਜ ਲੈਬੋਰਟਰੀ ਖੋਲੀ ਹੈ ਵੀ ਇਹ 'ਚ ਕੀ ਕੀ ਫਾਇਦੇ ਨੇ, ਕਿਹੜੇ ਕਿਹੜੇ ਖੂਨ ਟੈਸਟ ਕਰੇ ਜਾਂਦੇ ਨੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ Patiala Timez ਤੋਂ। ਮਨੀਸ਼ ਕੁਮਾਰ ਮਹਿਤਾ। ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਅੱਜ ਲੈਬੋਰਟਰੀ ਤੁਸੀਂ ਖੋਲੀ ਹੈ।
ਸਤਿ ਸ੍ਰੀ ਅਕਾਲ ਮਹਿਤਾ ਸਾਹਿਬ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਅ, ਸਤਿ ਸ੍ਰੀ ਅਕਾਲ। ਅੱਜ ਅਸੀਂ ਪੱਚੀ ਮਈ ਨੂੰ ਅ, ਅਮਰ ਲੈਬੋਰਟਰੀ ਦੀ ਸ਼ੁਰੂਆਤ ਕਰ ਰਹੇ ਹਾਂ। ਇਹ 'ਚ ਬਹੁਤ ਹੀ ਉੱਚ ਗੁਣਵੱਤਾ ਵਾਲੀਆਂ ਅਸੀਂ ਮਸ਼ੀਨਾਂ ਲੈ ਕੇ ਆਏ ਹਾਂ ਔਰ ਬਹੁਤ ਹੀ ਰੀਜਨੇਬਲ ਰੇਟਾਂ ਦੇ ਉੱਪਰ ਅਸੀਂ ਇਹ ਟੈਸਟ ਕਰਕੇ ਲੋਕਾਂ ਨੂੰ ਦਿਆ ਕਰਾਂਗੇ।
ਤੁਸੀਂ ਸਨੌਰ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਸਨੌਰ ਵਾਸੀਆਂ ਨੂੰ ਬੇਨਤੀ ਹੈ ਕਿ ਅ, ਸਾਡਾ ਸਾਥ ਦੇਣ, ਆਉਣ, ਉਹਨਾਂ ਨੂੰ ਅੱਛੀ ਗੁਣਵੱਤਾ ਵਾਲੀਆਂ ਅਸੀਂ ਰਿਪੋਰਟਾਂ ਦਿਆ ਕਰਾਂਗੇ। ਤਾਂ ਇਹੀ ਕਹਾਂਗੇ।
ਇਹ ਤੁਸੀਂ ਜਿਹੜੀ ਇਹ ਲੈਬੋਰਟਰੀ ਖੋਲੀ ਹੈ, ਇਸ 'ਚ ਤੁਹਾਡੇ 'ਚ ਕੀ ਕੀ ਫਾਇਦਾ ਦੇ ਰਹੇ ਹੋ ਤੁਸੀਂ? ਡਿਸਕਾਊਂਟ ਵੀ ਹੈ ਇਹ 'ਚ?
ਹਾਂ, ਬਿਲਕੁਲ। ਜਿਹੜੇ ਪੈਕੇਜ ਨੇ ਉਹ ਅਸੀਂ ਜਿਵੇਂ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਰੇਟ ਨੇ, ਉਹਨਾਂ ਨਾਲ ਮੈਚਿੰਗ ਦੇ ਵਿੱਚ ਉਸੇ ਰੇਟ ਦੇ ਉੱਪਰ ਹੀ ਉਹ ਟੈਸਟ ਕਰਕੇ ਦਿਆ ਕਰਾਂਗੇ।
ਡਾਕਟਰ ਸਾਹਿਬ, ਆਮ ਕਰਕੇ ਲੈਬੋਰਟਰੀਆਂ ਜਿਹੜੀਆਂ ਬਹੁਤ ਮਹਿੰਗੇ ਟੈਸਟ ਵਗੈਰਾ ਨੇ, ਤੁ- ਤੁਸੀਂ ਕੀ ਫਰਕ ਰੱਖਿਆ ਵੀ ਜਿਹੜੇ ਲੋਕਾਂ ਲਈ, ਆਮ ਲੋਕਾਂ ਲਈ?
ਦੇਖੋ, ਜਿਹੜੀਆਂ ਚੈਰੀਟੇਬਲ ਲੈਬੋਰਟਰੀਆਂ ਨੇ, ਅਸੀਂ ਉਹਨਾਂ ਦੇ ਮੁਕਾਬਲੇ ਜਿਹੜੇ ਪੈਕੇਜ ਨੇ ਉਹ ਦਿਆ ਕਰਾਂਗੇ।
ਅੱਛਾ ਅੱਛਾ ਕਿਹੜੇ ਕਿਹੜੇ ਟੈਸਟ ਵਗੈਰਾ ਕਿਹੜੇ ਕਿਹੜੇ ਰੱਖੇ ਨੇ ਤੁਸੀਂ?
ਇੱਥੇ ਆਪਣੇ ਜਿਹੜੇ ਰੂਟੀਨ ਦੇ ਸਾਰੇ ਬਲੱਡ ਟੈਸਟ, ਯੂਰਨ ਦੇ ਟੈਸਟ, ਸਟੂਲ ਦੇ ਟੈਸਟ, ਵੀਰਜ ਦੇ ਟੈਸਟ, ਇਹ ਸਾਰੇ ਹੀ ਕੀਤੇ ਜਾਣਗੇ।
ਅੱਛਾ। ਆਮ ਲੋਕਾਂ ਨੂੰ ਫਾਇਦਾ ਹੋਊਗਾ ਮਤਲਬ ਕਿ ਬਹੁਤ?
ਹਾਂਜੀ, ਬਹੁਤ ਅ, ਇਸ ਮਹਿੰਗਾਈ ਦੇ ਜ਼ਮਾਨੇ 'ਚ ਕਾਫੀ ਫਾਇਦਾ ਹੈ।
ਕੀ ਐਡਰੈਸ ਕੀ ਪੈਂਦਾ ਤੁਹਾਡਾ ਜੇ ਕਿਸੇ ਨੇ ਆਉਣਾ ਹੋਵੇ?
ਇਹ ਸਨੌਰ ਤੋਂ, ਅਕਾਲਗੜ੍ਹ ਸਾਹਿਬ ਤੋਂ ਆਪਾਂ ਫਤਿਹਪੁਰ ਚੌਂਕ ਨੂੰ ਆਉਂਦੇ ਹਾਂ ਜੀ, ਉਹ- ਉਸੇ ਰਸਤੇ ਦੇ ਵਿੱਚ ਮੰਗਾ ਰਾਮ ਆਟਾ ਚੱਕੀ ਦੇ ਨਾਲ ਹੀ ਆਪਣਾ ਹੈਗਾ ਡੈਸਟੀਨੇਸ਼ਨ ਹੈਗਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਕੰਬੋਜ। ਅਹ ਅੱਜ ਇੱਥੇ ਇਲਾਕੇ ਦੀ ਮੰਗ ਅਨੁਸਾਰ ਜਿਹੜੀ ਅਤੀ ਆਧੁਨਿਕ ਲੈਬੋਰਟਰੀ ਅਮਰ ਕਲੀਨਿਕ ਲੈਬੋਰਟਰੀ ਫਤਿਹਪੁਰ ਚੌਂਕ 'ਚ ਸਨੌਰ ਖੋਲ੍ਹੀ ਹੈਗੀ ਹੈ। ਅਹ ਇਹਦੇ 'ਚ ਵੱਖਰਾਪਨ ਇਹ ਹੋਏਗਾ ਕਿ ਸਾਡੀ ਜਿਹੜੀ ਰਿਪੋਰਟ ਹੋਏਗੀ ਇੱਥੇ ਦੀ ਲੈਬੋਰਟਰੀ ਦੀ, ਉਹ ਐਕੂਰੇਟ ਹੋਏਗੀ ਹੰਡਰਡ ਪਰਸੈਂਟ, ਕਿਉਂਕਿ ਅਸੀਂ ਇਹਦੇ ਨਾਲ ਜਿਹੜੀ ਜਿੰਨੀਆਂ ਮਸ਼ੀਨਾਂ ਹੈਗੀਆਂ ਉਹ ਅਤੀ ਆਧੁਨਿਕ ਹੈਗੀਆਂ, ਲੇਟੈਸਟ ਜਿਹੜੀਆਂ ਹੈਗੀਆਂ, ਆਟੋਮੈਟਿਕ ਹੈਗੀਆਂ ਅਤੇ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਅਰਥ ਕਰਾਈ ਹੈ, ਜਿਹਦੇ ਨਾਲ ਹੈਗੀ ਹੈ ਇਹ ਰਿਪੋਰਟ ਹੈ ਉਹ ਹੰਡਰਡ ਪਰਸੈਂਟ ਐਕੂਰੇਟ ਆਏਗੀ। ਫਲਕਚੁਏਸ਼ਨ ਜਿਹੜੀ ਹੈਗੀ ਉਹ ਨਹੀਂ ਹੋਏਗੀ ਬਾਕੀਆਂ ਵਾਂਗੂ। ਅਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਥੇ ਇਲਾਕੇ 'ਚ ਆਪਣੇ ਨੇੜੇ ਤੇੜੇ ਜਿਹੜੇ ਹੈਗੇ ਆ, ਉਹ ਜੋ ਸਾਡੀਆਂ ਇਹ ਅ, ਸੇਵਾਵਾਂ ਸੀ ਲੈਬੋਰਟਰੀ ਵਾਲੀਆਂ ਵਧੀਆ ਦੇ ਸਕੀਏ ਅਤੇ ਉਹਦੇ ਲਈ ਅਸੀਂ ਲੋਕਾਂ ਦੇ ਸਹਿਯੋਗ ਨਾਲ ਤੇ ਅਸੀਂ ਸ਼ੁਰੂ ਕੀਤੀ ਹੈ। ਅੱਜ ਦਾ ਦਿਨ ਜਿਹੜਾ ਹੈਗਾ, ਅੱਜ ਦਿਨ ਸ਼ੁਰੂ ਕਰੀ ਹੈ, ਆਰੰਭ ਕੀਤੀ ਹੈਗੀ ਹੈ। ਅੱਜ ਸਾਰਾ ਦਿਨ ਅਸੀਂ ਜਿਹੜੇ ਹੈਗੇ ਲੈਬ ਟੈਸਟ ਫ੍ਰੀ ਕਰ ਰਹੇ ਹਾਂ ਤੇ ਅੱਗੇ ਨੂੰ ਜਿਹੜੇ ਸਾਡੇ ਰੇਟ ਹੋਣਗੇ, ਬਹੁਤ ਹੀ ਅਫੋਰਡੇਬਲ ਹੋਣਗੇ ਅਤੇ ਰਿਪੋਰਟ ਹੰਡਰਡ ਪਰਸੈਂਟ ਸਹੀ ਹੋਏਗੀ, ਇਸ ਗੱਲ ਦੀ ਅਸੀਂ ਗਰੰਟੀ ਦਿੰਦੇ ਹਾਂ। ਤੇ ਮੇਰੀ ਸਮੂਹ ਸਨੌਰ ਵਾਸੀ ਅਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਸਾਡੇ 'ਤੇ ਭਰੋਸਾ ਕਰਕੇ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਤਾਂ ਕਿ ਅਸੀਂ ਤੁਹਾਨੂੰ ਜਿਹੜੇ ਵੱਧ ਤੋਂ ਵੱਧ ਵਧੀਆ ਰਿਪੋਰਟ ਦੇ ਕੇ ਤੁਹਾਡਾ ਜਿਹੜੇ ਜੀਵਨ ਦੀ ਰੱਖਿਅਕ ਦਵਾਈਆਂ ਨਾਲ ਤੁਸੀਂ ਆਪਣਾ ਜਿਹੜਾ ਜੀਵਨ ਸਹੀ ਤਰੀਕੇ ਨਾਲ ਜੀ ਸਕੋ, ਉਹਦੇ ਯੋਗ ਰਿਪੋਰਟ ਤੁਹਾਨੂੰ ਅਸੀਂ ਦੇ ਸਕੀਏ। ਧੰਨਵਾਦ।
ਆਮ ਤੌਰ ਤੇ ਹਰਦੀਪ ਜੀ, ਇਹ ਇਲਜ਼ਾਮ ਲੱਗਦੇ ਰਹੇ ਨੇ ਲੈਬੋਰਟਰੀਆਂ ਤੇ ਵੀ ਇਹ ਡਾਕਟਰਾਂ ਨਾਲ ਸੈਟਿੰਗ ਕਰ ਲੈਂਦੇ ਨੇ, ਟੈਸਟ ਜਿਹੜੇ ਨੇ ਪੰਜ ਰੁਪਏ ਵਾਲੇ ਪੰਜਾਹ ਪੰਜਾਹ, ਪੰਜ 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 ਸੌ 'ਚ ਕਰਦੇ ਨੇ ਟੈਸਟ ਦੇਣ ਲਈ। ਤੁਹਾਡਾ ਕੀ ਇਹਦੇ 'ਚ ਹੈ ਕੋਈ ਸਿਸਟਮ?
ਅ, ਬਹੁਤ ਅੱਛਾ ਸਵਾਲ ਤੁਸੀਂ ਪੁੱਛਿਆ ਹੈਗਾ। ਇਹ ਦੇਖੋ, ਉਹ ਜਿਹੜੀਆਂ ਲੈਬੋਰਟਰੀਆਂ ਹੁੰਦੀਆਂ ਹੈਗੀਆਂ, ਉਹ ਤਕਰੀਬਨ ਹਸਪਤਾਲਾਂ ਦੇ ਨੇੜੇ ਜਾਂ ਹਸਪਤਾਲਾਂ ਦੇ ਅੰਦਰ ਹੁੰਦੀਆਂ ਹੈਗੀਆਂ। ਅਸੀਂ ਜਿਹੜੀ ਇਹ ਲੈਬੋਰਟਰੀ ਖੋਲ੍ਹੀ ਹੈ, ਇਹ ਬਿਲਕੁਲ ਨਿਵੇਕਲੀ ਥਾਂ ਤੇ, ਜਿੱਥੇ ਕੋਈ ਨੇੜੇ ਤੇ ਡਾਕਟਰ ਕੋਈ ਨਹੀਂ ਹੈਗਾ, ਨਾ ਹੀ ਕੋਈ ਕਮਿਸ਼ਨ ਵਾਲੀ ਗੱਲ ਹੈ। ਅਸੀਂ ਪਹਿਲਾਂ ਹੀ ਜਿਹੜਾ ਤੁਹਾਨੂੰ ਦੱਸਿਆ ਹੈਗਾ, ਸਾਡੇ ਜਿਹੜੇ ਰੇਟ ਹੈ ਉਹ ਜਿਵੇਂ ਕਿ ਬਹੁਤ ਅਫੋਰਡੇਬਲ ਹੋਣਗੇ। ਚੈਰੀਟੇਬਲ ਤਾਂ ਨਹੀਂ ਅਸੀਂ ਕਹਿ ਸਕਦੇ, ਪਰ ਅ, ਉਹ ਕਿਸੇ ਬੰਦੇ ਨੂੰ ਤਕਲੀਫ ਦੇ ਨਹੀਂ ਹੋਣਗੇ, ਕਿਉਂਕਿ ਰਿਪੋਰਟ ਨੂੰ ਵਧੀਆ ਦੇਣੀ ਆ, ਮਸ਼ੀਨਾਂ ਵਧੀਆ ਲੈ ਕੇ ਆਏ ਆ, ਖਰਚੇ ਆ, ਉਹਦੇ ਅਨੁਸਾਰ ਹੀ ਅਸੀਂ ਜਿਹੜੀ ਜਿਹੜੀ ਖਰਚੇ ਹੋਣਗੇ ਉਹ ਹੋਣਗੇ। ਪਰ ਇਹ ਹੈ ਕਿ ਇਹਦੇ 'ਚ ਕੋਈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਡਾਕਟਰਾਂ ਨੂੰ ਕੱਟ ਦੇਣਾ ਜਾਂ ਕਰਨਾ, ਇਹੋ ਜਿਹੀ ਕੋਈ ਗੱਲ ਨਹੀਂ ਹੋਈ।